ਲਓ ਜੀ, ਪਾਣੀ ਹੈ ਨਹੀਂ ਸੀਗਾ, ਆਪਾਂ ਪਾਣੀ ਮੋਟਰ ਲਾਈਟ ਆ ਗਈ, ਪਾਣੀ ਮੋਟਰ ਛੱਡ ਲਈ। ਕਰ ਦੋ ਬੰਦ ਭਾਈ ਓਏ। ਆਪਾਂ ਨੂੰ ਦੁਬਾਰੇ ਦਵਾਈ ਕਰਨੀ ਪੈਗੀ ਜੀ। ਪਹਿਲਾਂ ਕਰੀ ਸੀ ਆਪਾਂ ਟੌਪਕਾ ਜਾਪਾਨ ਦੀ, ਕਰੀ ਸੀ ਆਪਾਂ ਜਾਪਾਨ ਕੰਪਨੀ ਦੀ, ਤੇ ਹੁਣ ਆਪਾਂ ਕਰਦੇ ਹਾਂ ਐਕਸਲ। ਟੌਪਕ ਦਾ ਤੁਹਾਨੂੰ ਦੱਸਿਆ ਸੀ ਬਾਈ ਜੀ, ਰਿਜ਼ਲਟ ਹੈ ਨਹੀਂ ਸੀਗਾ। ਤੇ ਜਾਪਾਨ ਦਾ ਦੇਖਦੇ ਹਾਂ ਆਪਾਂ, ਜਾਪਾਨ ਦੀ ਇਹ ਆਪਣੇ ਜਾਪਾਨ ਐਕਸਲ ਇਹ ਹੈਗੀ, ਤੇ ਦੂਰੀ ਖੇਚਲਾ ਹੋ ਗਈ। ਚਲੋ ਦੇਖਦੇ ਹਾਂ, ਮੌਸਮ ਵੀ ਠੀਕ ਅੱਜ, ਮੌਸਮ ਵਧੀਆ ਅੱਜ, ਧੁੱਪ ਤਾਂ ਪੂਰੀ ਨਿਕਲੀ ਹੈਗੀ ਤੇ ਸੂਰਿਆ ਦੇਵਤਾ ਪੂਰੇ ਜੋਰਾਂ ਸ਼ੋਰਾਂ ਤੇ ਆ ਭਾਈ। ਦੇਖੋ ਜੀ, ਵੈਸੇ ਨਾ ਹਾਂ ਹਾਂ ਤੁਹਾਨੂੰ ਗੱਲ ਦੱਸਦੇ ਸੀ, ਵੈਸੇ ਇੱਧਰ ਥੋੜ੍ਹਾ ਜਿਹਾ ਇੱਧਰ ਕੰਮ ਕਰਨ ਲੱਗੇ ਸੀ। ਵੈਸੇ ਮੌਸਮ ਦੇ ਹਿਸਾਬ ਨਾਲ ਵੀ ਆ ਵੀ ਕੀ ਗੱਲਬਾਤ ਹੁੰਦੀ ਹੈ, ਜੇ ਧੁੱਪ ਧੱਪ ਚੰਗੀ ਲੱਗ ਜੇ ਦਵਾਈ ਚੰਗੀ ਲੱਗ ਜਾਂਦੀ ਹੈਗੀ ਤੇ ਰਿਜ਼ਲਟ ਚੰਗਾ ਮਿਲ ਜਾਂਦਾ ਗਾ। ਤੇ ਹਰੇ ਭਰੇ ਖੇਤ ਨੇ, ਇਹੀ ਖੇਤ ਅਪ੍ਰੈਲ 'ਚ ਜਾ ਕੇ ਸੋਨੇ 'ਚ ਬਦਲ ਜਾਂਦੇ ਨੇ। ਹੁਣ ਹਰੇ ਭਰੇ ਨੇ ਪੂਰੇ। ਚੱਲ ਰੁੱਤ ਆ ਗਈ ਭਾਈ ਡੇਕਾਂ ਦੀਆਂ, ਡੇਕਾਂ ਦੇ ਪੱਤੇ ਝੜ ਗਏ ਸਾਰੇ। ਲੈ ਕੋਲ ਗਏ ਦਵਾਈ, ਮੈਂ ਤੇ ਪ੍ਰਗਟ ਸਿੰਘ ਆਏ ਸੀ ਖੇਤ ਦਵਾਈ ਕਰਨ। ਚੱਕ ਲੀਆਂ ਢੋਲੀਆਂ ਭਾਈ। ਬਾਕੀ ਸਟਾਰਟਰ ਕਾਬੀ ਦਾ ਲਾਉਣ ਦਾ ਗਿੱਲਾ ਵਾਹਣ ਇਹ। ਇਹ ਥੋੜਾ ਜਿਹਾ ਜ਼ਿਆਦਾ ਸੀ ਭਾਈ ਗੁੱਲੀ ਡੰਡਾ, ਤਿੰਨੇ ਕਿੱਲਿਆਂ 'ਚ ਜ਼ਿਆਦਾ ਸੀਗਾ। ਅੱਜ ਉਹ ਤੇ ਕਰ ਦਾਂਗੇ ਤਿੰਨੇ ਕਿੱਲਿਆਂ 'ਤੇ ਦਵਾਈ। ਪਹਿਲਾਂ ਮਾਰੀ ਸੀ ਇਹਤੇ ਟੌਕ, ਕੋਈ ਅਸਰ ਜਿਹਾ ਕੀਤਾ ਨਹੀਂ ਕੱਲੀ ਟੌਕ ਨੇ। ਵਾਹਣ ਰਮਿਆ ਕਰਕੇ ਥੋੜੀ ਤਰੇਲ ਵੀ ਆ, ਥੋੜੀ ਥੋੜੀ ਆ, ਮੌਸਮ ਬਾਕੀ ਠੀਕ ਹੈਗਾ। ਓਕੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਈ ਗੁਰਮੇਲ ਸਿੰਘ ਕੀ ਹਾਲ
ਠੀਕ ਠਾਕ, ਬੜਾ ਸੋਹਣੇ ਲੱਗਦੇ ਆ ਹਨਾ ਓਏ।
ਬਾਈ? ਮੌਸਮ ਵੀ ਠੀਕ ਆ ਤੇ ਰੰਗ ਵੀ ਠੀਕ ਆ।
ਮੌਸਮ ਵੀ ਠੀਕ ਆ। ਗੁਰਵਿੰਦਰ ਸਿੰਘ ਹਾਂਜੀ, ਕਿਵੇਂ ਹੋ?
ਵਧੀਆ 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 ਵਧੀਆ, ਓਕੇ।
ਹੋ ਠੀਕ ਹੋ? ਮਾਂ ਦਾ ਪੁੱਤਾ ਐਪਲ ਦਾ ਫੋਨ ਹੀ ਲੱਗਦਾ ਉਹ, ਬਾਹਲਾ ਸੋਹਣੇ ਲੱਗਦੇ ਆ। ਹੋਰ ਜੀ ਮਿੱਤਰੋ ਠੀਕ ਹੋ? ਹੁਣ ਪਾਣੀ ਲਾਉਣ ਦੀ ਸੰਭਾਵਨਾ ਕਰ ਰਹੇ ਹਾਂ ਆਪਾਂ ਤੇ ਹੈਂ ਦੂਜਾ ਪਾਣੀ ਮੋੜਨ ਦੀ ਸੰਭਾਵਨਾ ਹੈ ਤੇ ਵਿੱਚ ਸੱਜਣ ਕਹਿ ਰਹੇ ਨੇ ਵੀ ਤੇਈ ਤਰੀਕ ਨੂੰ ਮੀਂਹ ਨੇ ਪੈਣਾ, ਬੱਦਲਵਾਈ ਹੋ ਰਹੀ ਹੈ।
ਦੂਜਾ ਪਾਣੀ ਹੈ ਨਾ, ਦੂਜਾ ਪਾਣੀ ਮੋੜ ਦਾਂਗੇ,
ਤੁਸੀਂ ਦੱਸੋ ਵੀ ਅਸੀਂ ਲਾਈਏ ਜਾਂ ਨਾ ਲਾਈਏ, ਕਿਵੇਂ ਕਰੀਏ ਵੀ ਅੰਮ੍ਰਿਤ ਸਿੰਘ?
ਦੇਖ ਲੈਂਦੇ ਭਾਈ, ਦੋ ਦਿਨ ਹੋਰ ਉਡੀਕ ਲੈਂਦੇ ਆ, ਕਿਉਂ ਵੀਹ ਤਰੀਕ ਹੋ ਗਈ ਤੇ ਲੋਕਾਂ ਦੀ ਵੀ ਸੁਣਨੀ ਚਾਹੀਦੀ ਹੈ ਭਾਈ।
ਕਿ ਉਡੀਕ ਲਈਏ ਦੋ ਦਿਨ? ਗੱਲ ਤਾਂ ਤੇਰੀ ਠੀਕ ਹੈ ਹਨਾ, ਫਿਰ ਆਪਣੇ ਸੱਜਣ ਮਿੱਤਰ ਆਖਣਗੇ ਸਾਡੀ ਸੁਣੀ ਨਹੀਂ ਹੋਣਾ ਪਈ ਖੱਟੀ ਕਰੀ ਬਛਾਰ ਵਰਗੀ।
ਹੈਂ ਹਾਂ, ਕਿਉਂ ਕਣਕ ਦਾਬ ਛੇਤੀ ਮੰਨਦੀ ਹੈਗੀ ਤੇ ਕਣਕਾਂ ਵੈਸੇ ਐਤਕੀ ਪਰਮਾਤਮਾ ਦੀ ਕਿਰਪਾ ਨਾਲ ਸੋਹਣੀਆਂ ਨੇ।
ਹਾਂ, ਕਣਕਾਂ ਬਈ ਐਤਕੀ ਠੀਕ ਨੇ, ਕਣਕਾਂ ਨੂੰ ਰੇਹ ਰੂ ਵਧੀਆ ਚੰਗਾ ਲੱਗਿਆ ਹੋਇਆ।
ਹੈਂ
ਹੁਣ ਜੇ ਮੰਨ ਲਾ ਵੀ ਚਾਰ ਕਣੀਆਂ ਵੀ ਪਾ ਗਿਆ ਤਾਂ ਕੋਈ ਡਰ ਨਹੀਂ, ਨਾਲ ਤਾਂ ਠੰਡ ਚੱਕੀ ਜਾਊ, ਨਾਲੇ ਕਣਕਾਂ ਤੂੰ ਦੇਖੀਆਂ ਐ ਜਾਣਗੀਆਂ ਜਿਵੇਂ ਸਾਗ 'ਚ ਘਿਓ ਪਿਆ ਹੁੰਦਾ ਤੇ ਬੁਰਕੀ ਹਲਕ 'ਚ ਜਾਂਦੀ ਹੈ, ਕੱਚਾ ਕੱਚ ਐ ਜਾਣਗੀਆਂ ਦਵਾ ਦਵ ਤਾਹਾਂ ਨੂੰ।
ਹਾਂ ਹਾਂ, ਤੇ ਕਣਕਾਂ ਜਿਵੇਂ ਪੁਰਾਣੀਆਂ ਬੁੜੀਆਂ ਨੇ ਮਾਈਆਂ ਨੇ ਆਪਣੇ ਸਾਗ ਘੋਟਿਆ ਹੁੰਦਾ ਹੈਂ, ਤੇ ਉਵੇਂ ਨੇਗੀਆਂ ਘੁਲੀਆਂ ਪਈਆਂ ਨੇ ਪੂਰੀਆਂ ਹੈਂ।
ਹਾਂ, ਉਵੇਂ ਨੇ ਘੁਲੀਆਂ ਪਈਆਂ ਕਣਕਾਂ।
ਹਾਂ
ਕਣਕਾਂ ਤਾਂ ਐਂ ਕਹਿੰਦੀਆਂ ਨੇ ਵੀ ਰਿਚਾਰਜ ਕਰਾਈ ਚੱਲ, ਬਾਹਲੀ ਫੁਕਰੀ ਨਾ ਮਾਰੀ ਮੇਰੇ ਤੇ, ਮੈਂ ਝੋਨੇ ਵਾਲੀ ਵੀ ਕਰ ਦੂੰ ਫਿਰ।
ਹਾਂ <laughs> ਹਾਂ, ਫਸਲ ਦਾ ਕੋਈ ਪਤਾ ਨਹੀਂ ਬਾਈ।
ਹੈਂ ਫਸਲ ਦਾ ਬਾਈ ਕੋਈ ਪਤਾ ਨਹੀਂ, ਚਲੋ ਆਪਾਂ ਹੱਸੀ ਜਾਂਦੇ ਹਾਂ, ਵਾਹਿਗੁਰੂ ਸਾਰਿਆਂ ਨੂੰ ਵੱਧ ਤੋਂ ਵੱਧ ਹੀ ਦੇਵੇ, ਠੀਕ ਹੈ।
ਹੈਂ ਹਾਂ ਹਾਂ, ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਆਪਣੀ।
ਉਹ ਜਿਹੜਿਆਂ ਨੇ ਵਿਚਾਰਿਆਂ ਦੀਆਂ ਫਸਲਾਂ ਮਰ ਗਈਆਂ ਸੀ ਉਹਨਾਂ ਨੂੰ ਉਦੋਂ ਵੀ ਵੱਧ ਦੇਵੇ ਵਿਚਾਰਿਆਂ ਨੂੰ, ਕਿਉਂਕਿ ਘਰੋਂ ਬੇਘਰ ਹੋ ਗਏ।
ਹਾਂ,
ਆਪਾਂ ਜਾ ਕੇ ਆਏ ਉੱਧਰ, ਸਾਰਾ ਕੁਛ ਕਰਿਆ ਉਦੋਂ ਤੇ ਬਹੁਤ ਬੁਰਾ ਹਾਲ ਸੀ।
ਬਹੁਤ ਬੁਰਾ ਹਾਲ ਆ ਬਾਈ।
ਆਪਾਂ ਐਂ ਕਹਿੰਦੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਤੇ
ਚਲੋ ਬੋਲੋ।
ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਡੇ
ਹਾਂ ਹਾਂ
ਸਪਰੇ ਦਿਖਾ ਦੇ ਵਿਚਾਲ ਦੱਬ ਕੇ।
ਬਲੌਕਾਂ ਨਾਲ ਤੁਹਾਨੂੰ ਜੋੜ ਰੱਖੀ ਜੋੜੀ ਰੱਖੇ।
ਹਾਂ ਹਾਂ ਹਾਂ
ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਬਲੌਗ ਨਾਲ ਜੁੜਿਆ ਕਰੋ।
ਹਾਂ,
ਤੇ ਬਈ ਹੁਣ ਐਂ ਦੱਸੋ ਵੀ ਕਣਕ ਤੇ ਤੁਸੀਂ ਕਿਹੜੀ ਕਿਹੜੀ ਦਵਾਈ ਨੇ ਅਸਰ ਕਰਿਆ, ਕਿਹੜੀ ਕਿਹੜੀ ਨੇ ਨਹੀਂ। ਟੌਪ ਨੇ ਤਾਂ ਬਈ ਬਹੁਤ ਘੱਟ ਕਰਿਆ ਨਾ।
ਟੌਪ ਦਾ ਤਾਂ ਬੜਾ ਬੁਰਾ ਹਾਲ ਆ ਭਰਾਵਾ।
ਹਾਂ, ਤੇ ਐਕਸਲ
ਹੈਂ ਐਕਸਲ ਦਾ ਰਿਜ਼ਲਟ ਅੱਜ ਕੀਤੀ ਆਪਾਂ ਤੇ ਐਕਸਲ ਦਾ ਰਿਜ਼ਲਟ ਆਪਾਂ ਨੂੰ ਕਹਿੰਦੇ ਤਾਂ ਚੰਗਾ ਨੇ, ਤੇ ਦੇਖਦੇ ਆ ਭਰਾਵਾ ਵੀ ਕਿਵੇਂ ਮਿਲ ਮਿਲਦਾ ਰਿਜ਼ਲਟ ਉਹਦਾ।
ਹੂੰ ਹੂੰ ਅੱਛਾ ਨਾ ਕਹਿੰਦੇ ਵੀ ਐਕਸਲ ਦਾ ਰਿਜ਼ਲਟ ਐਤਕੀ ਠੀਕ ਆ ਰਿਹਾ।
ਹਾਂ,
ਤੇ ਇੱਕ ਆਪਾਂ ਕਰੀ ਸੀ ਕਿਹੜੀ ਬਾਈ ਦੀ ਉਹ ਕੀ ਆ ਕੇ ਉਹ ਨਵੀਂ ਜਿਹੀ ਨਹੀਂ ਆਈ ਕਾਲੀ ਜਿਹੀ, ਕੀ ਆ ਕੇ ਕਿਹੜੀ ਦਵਾਈਆਂ ਵਾਲੀਆਂ ਆ ਗਈਆਂ ਗਲ ਚੜਦੀਆਂ ਨੇ, ਉਹ ਆਪਾਂ ਕਰੀ ਸੀ।
ਕਿਹੜੀ ਕਰੀ ਸੀਗੀ? ਇੱਕ ਤਾਂ ਭਰਾਵਾ ਦਵਾਈਆਂ ਦੇ ਨਾਂ ਬਾਹਲੇ ਨੇ ਦਵਾ। ਹਾਂ
ਉਹਨੇ ਕੋਰ ਤੇ ਕਰੀ ਸੀ ਆਪਾਂ ਉਹ ਜਿਹੜੀ ਨਵੀਂ ਆਈ ਆ ਹੁਣ,
ਬਾਕੀ ਪੜ੍ਹੀ ਦਾ ਵੀ ਨਹੀਂ ਭਰਾਵਾ ਨਾ, ਸਿੱਧੀ ਗੱਲ ਦੱਸਦਾ ਤੈਨੂੰ ਕਿਉਂ। ਹਾਂ, ਕਿਹੜੀ ਸੀ ਉਹ ਹੁਣ ਧਿਆਨ 'ਚ ਨਹੀਂ ਹੈਗੀ।
ਤੇ ਗੁੱਲੀ ਡੰਡਾ ਉਹਨੇ ਮੋੜ ਰੱਖਿਆ ਬਾਈ। ਅੱਜ ਹੋ ਗਏ ਉਹਨੂੰ ਕਰੀ ਨੂੰ ਇੱਕ ਮਹੀਨਾ ਛੇ ਸੱਤ ਦਿਨ ਹੋ ਗਏ, ਚਾਲੀ ਦਿਨ ਹੋ ਗਿਆ, ਬਾਰਾਂ ਤਰੀਕ ਦੀ ਕਰੀ ਸੀ, ਅੱਜ ਵੀਹ ਹੋ ਗਈ।
ਹਾਂ, ਉਦੋਂ ਦੀ ਕੀਤੀ ਹੋਈ ਆ। ਹਾਂ ਹਾਂ ਹਾਂ
ਹੂੰ ਅਠੱਤੀ ਦਿਨਾਂ ਵਾਂਗੂ ਹੋ ਗਿਆ ਤੇ ਰਿਜ਼ਲਟ ਬਹੁਤ ਵਧੀਆ, ਵਿੱਚ ਹੀ ਮੋੜ ਰੱਖਿਆ ਉਹਦੇ। ਮੈਨੂੰ ਤਾਂ ਲੱਗਦਾ ਉਹ ਸਾਰਿਆਂ ਤੋਂ ਠੀਕ ਹੈ ਯਾਰ, ਨਾਲੇ ਕੋਰ ਤੇ ਪੈਰ ਨਹੀਂ ਗੁੱਟਦਾ, ਨਾਲੇ ਰੇਹਾਂ ਸਪਰੇਹਾਂ ਕਣਕਾਂ ਨੇ ਲੈ ਲਈਆਂ।
ਹਾਂ, ਨਾਲੇ ਕੋਰ ਤੇ ਹੋ ਜਾਂਦੀ। ਹਾਂ,
ਕਿੱਥੇ ਹੁਣ ਭੈਣਾ ਗੁੱਲੀ ਡੰਡਾ ਲੈ ਲੈਂਦਾ, ਰੇਹਾਂ ਸਪਰੇਹਾਂ ਮੁੜ ਕੇ ਤੰਗ ਹੋ ਜਾਂਦਾ, ਬਰਾਬਰ ਦਾ ਹੋ ਰਿਹਾ ਨਾ।
ਹੁਣ ਬਰਾਬਰ ਦੀ ਹੋ ਰਿਹਾ ਹੈਗਾ ਗੁੱਲੀ ਡੰਡਾ ਲਾ ਲਾ ਸਾਹਿਬ ਤੂੰ, ਉਹ ਜਿਹੜੀ ਕਣਕ ਆ, ਉਹ ਜਿਹੜਾ ਗੁੱਲੀ ਡੰਡਾ ਹੋ ਜਾਂਦਾ ਭਰਾਵਾ।
ਹਾਂ, ਆਹ ਦਿਖਾ ਵੀ ਲੈ ਇੱਧਰੋਂ ਏਡੀਆਂ ਏਡੀਆਂ ਕਣਕਾਂ ਨੇ ਹੁਣ ਇਹਨਾਂ 'ਚ ਜੇ
ਹੈਂ, ਤੇ ਬਾਕੀ ਤੂੰ ਐਂ ਆ ਕਣਕਾਂ ਦਾ ਹਿਸਾਬ ਕਿਤਾਬ ਆ।
ਹੁਣ ਇਹਨਾਂ 'ਚ ਜੇ ਆਪਾਂ ਗੁੱਲੀ ਡੰਡੇ ਵਾਲੀ ਕਰਾਂਗੇ ਇਹਨਾਂ 'ਚ, ਤੇ ਉਹਨਾਂ ਨੂੰ ਕੀ ਦਾ ਗੁੱਲੀ ਡੰਡੇ ਤੇ ਦਵਾਈ ਪਊਗੀ ਹਨਾ, ਤੇ ਕੀ ਇਹਨੂੰ ਮਾਰੂ ਜਦੋਂ ਬੂਟਾ ਹੀ ਵੱਡਾ ਹੋ ਰਿਹਾ।
ਹਾਂ ਹਾਂ, ਦੇਖ। ਹਾਂ
ਜਿਹੜਾ ਆਪਣੀ ਕੋਰ ਹੈ ਕਣਕ, ਕੋਰ ਤੇ ਮੈਨੂੰ ਦਵਾਈ ਉਹ ਸਾਰਿਆਂ ਨੂੰ ਬੈਨੀਫਿਟ ਲੱਗੀ, ਬੈਨੀਫਿਟ
ਹਾਂ, ਠੀਕ ਆ, ਕੋਰ ਤੇ ਫਿਰ ਜਿਹੜੀ ਕੋਰ ਤੇ ਹੋ ਜੇ ਵਧੀਆ ਬਾਈ।
ਜਿਹੜੀ ਕੋਰ ਤੇ ਹੋ ਜੇ ਉਦੋਂ ਦੀ ਇੱਕ ਪੱਤਾ ਤਾਂ ਗੁੱਲੀ ਡੰਡੇ ਦਾ ਹੁੰਦਾ, ਉਹਨੂੰ ਮਾਰਨਾ ਸੌਖਾ ਹੋ ਜਾਂਦਾ ਦਵਾਈ ਨੂੰ।
ਹਾਂ ਹਾਂ,
ਜਦੋਂ ਹੁਣ ਪੇਡਾ ਬਣਾ ਰੱਖਿਆ, ਉਹੀ ਗੱਲ ਹੈ, ਪੇਡਾ ਮਾਰਨਾ ਔਖਾ ਹੈ। ਹੁਣ ਆਪਾਂ ਬੰਦਾ ਮਾਰਨਾ ਔਖਾ ਹੈ, ਜਵਾਕ ਮਾਰਨਾ ਸੌਖਾ, ਉਹ ਗੱਲ ਹੋ ਜਾਂਦੀ ਹੈ, ਠੀਕ ਹੈ ਨਾ।
ਮਾਰਨਾ ਔਖਾ ਬਈ। ਹਾਂ, ਕਣਕ ਦਾ ਵੀ ਐਤਕੀ ਜਿਵੇਂ ਲੇਟ ਜਾਂ ਆਪਾਂ ਨੂੰ ਯੂਰੀਆ ਲੇਟ ਮਿਲੀਆਂ ਨੇ, ਕਣਕਾਂ ਠੀਕ ਨੇ।
ਹੂੰ ਨਾ ਕਣਕਾਂ ਠੀਕ ਨੇ ਇਹਦੀ, ਯੂਰੀਆ ਦੀ ਦਿੱਕਤ ਬਾਈ ਸਾਰੇ ਪਿੰਡਾਂ 'ਚ ਪੈ ਰਹੀ ਹੈ।
ਤੇ ਯੂਰੀਆ ਦੀ ਦਿੱਕਤ ਵਾਲੀ ਪਈ ਆ ਭਰਾਵਾ। ਹਾਂ, ਬਾਹਲਾ ਬੁਰਾ ਹਾਲ ਸੀ ਯਾਰ।
ਕੁਛ ਤਾਂ ਥੋੜ੍ਹਾ ਜਿਹਾ ਇਹ ਨਾ ਜਿਹੜੇ ਵੱਡੇ ਸੇਠ ਨੇ ਜਾਂ ਹੋਰ ਨੇ, ਉਹ ਸਟਾਕ ਥੋੜ੍ਹਾ ਜਿਹਾ ਇਕੱਠਾ ਕਰ ਲੈਂਦੇ ਨੇ, ਉਹਦਾ ਕਰਕੇ ਆਪਾਂ ਨੂੰ ਦਿੱਕਤਾਂ ਪੈਂਦੀਆਂ ਨੇ।
ਹਾਂ ਹਾਂ, ਇਹ ਦਿੱਕਤਾਂ ਪੈਂਦੀਆਂ ਬਾਈ,
ਉਸ ਭਾਈ ਪੰਜ ਪੰਜ ਸੱਤ ਸੱਤ ਕਿੱਲੋ ਨਾਲ ਵੱਧ ਵੀ ਪੈ ਜਾਂਦੀ ਹੈ।
ਪੈ ਜਾਂਦੀ ਆ ਬਾਈ, ਪੈ ਜਾਂਦੀ ਆ।
ਹੂੰ ਜਦੋਂ ਹੁਣ ਜਿਹੜੇ ਕਿੱਲੇ ਕੋਈ ਗਿੱਲਾ ਪੰਜ ਕਿੱਲੇ ਗਿੱਲ ਮੰਨ ਗਏ, ਉਹ 'ਚ ਨਹੀਂ ਪਤਾ ਪੰਜ ਵੱਧ ਹੋਣਾ ਵਿੱਚ ਭਾਈਚਾਰਾ ਹੈ।
ਵਿੱਚ ਬਾਈ ਆਪਣਾ ਭਾਈਚਾਰਾ ਨਾ, ਜਿਹੜਾ ਆਪਣਾ ਭਾਈਚਾਰਾ ਹੈਗਾ ਕਿਸਾਨ, ਇਹ ਵੱਧ ਵੀ ਸਿੱਟ ਦਿੰਦੇ ਨੇ।
ਹਾਂ,
ਵੀ ਵੀਰ ਬਣ ਕੇ ਯੂਰੀਆ ਤੋਂ ਸਾਡੀ ਇਹੀ ਬੇਨਤੀ ਆ ਵੀ ਯੂਰੀਆ ਤੋਂ ਰਹਿਤ ਕਰ ਲਓ, ਵੀ ਜਿੰਨਾ ਕਿ ਖੇਤ ਕੀਤਾ ਜਾਂਦਾ, ਵੀ ਬਿਮਾਰੀਆਂ ਆਪਾਂ ਨੂੰ ਲੱਗਦੀਆਂ ਨੇ ਇਹ।
ਆਪਾਂ ਨੂੰ ਲੱਗਦੇ ਆ ਆਪਾਂ ਕਿਸੇ ਦੀ ਕਣਕ ਜਿਹੜਾ ਹੁਣ ਆਪਾਂ ਮੰਨ ਲਓ ਵੀ ਕਣਕ ਬੀਜਦੇ ਆ, ਖਾਂਦੇ ਆ, ਉਹੀ ਰੇਹ ਤਾਂ ਆਪਾਂ ਤਿੰਨੀ ਉਹ 'ਚ ਪਾਈ ਨੇ, ਤਿੰਨੀ ਖਾਣ ਵਾਲੀ ਚਾਵਲ 'ਚ ਪਾਈ, ਤੇ ਫੇਰ ਹੁਣ ਰੋਜ਼ ਡਾਕਟਰਾਂ ਦੇ ਤੁਰੇ ਫਿਰਦੇ ਆ।
ਹੈਂ, ਤਾਂ ਆਪਣੇ ਧੀ ਪੁੱਤਾਂ ਦੀ ਖਾਣੀ ਆ, ਆਪਣੇ ਕੋਲ ਹੀ ਖਾਣੀ ਆ, ਘਰੇ ਆਉਣੀ ਆ। ਹਾਂ ਹਾਂ, ਪਾਈ ਜਾਂਦੇ ਆ ਬਾਈ ਯੂਰੀਆ। ਹੁਣ ਤੂੰ ਹਰੇਕ ਬੰਦੇ ਨੂੰ ਯੂਰੀਆ ਗਾ, ਯੂਰੀਆ ਤੇ ਗਠੀਆ, ਇਹ ਯੂਰੀਆ ਇਹਦੇ ਕਾਰਨ ਹੀ ਹੁੰਦਾ ਗਾ।
ਹਾਂ ਹਾਂ, ਕਾਰਨ ਹੁੰਦਾ ਬਈ ਇਹ,
ਤੇ ਬਾਕੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਆਪਣੇ ਤਿੰਨ ਪਾ ਲਓ ਯਾਰ, ਮੈਂ ਦੇਖੇ ਨੇ ਵੀ ਦੂਜਾ ਕਹਿੰਦਾ ਯਾਰ ਆਪਾਂ ਤਾਂ ਵੇਚਣੀ ਆ, ਵੀ ਉਹ ਵੀ ਕਿਸੇ ਨੇ ਖਾਣੀ ਆ ਬਾਈ ਘਰੇ, ਕਿਸੇ ਦੇ ਘਰੇ ਜਾਣੀ ਆ, ਕਿਸੇ ਦੇ ਜ਼ਹਿਰ ਨਾ ਖਵਾਓ।
ਉਹ ਵੀ ਬਈ ਕਿਸੇ ਨੇ ਖਾਣੀ ਹੈ।
ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਵੀ ਜਿੰਨਾ ਆਪਾਂ ਰੂੜੀ ਦੀ ਰੇਤ ਲਾ ਲਾਂਗੇ ਖੇਤ ਨੂੰ, ਉਨੀ ਚੰਗਾ ਗਾ।
ਆਹ ਤਿੰਨ ਨਾ ਪਾਓ, ਸਾਢੇ ਚਾਰ ਤਾਂ ਚੱਲ ਜਾਣਗੀਆਂ।
ਹਾਂ, ਵੀ ਸਾਢੇ ਚਾਰ ਨਹੀਂ ਪਾਉਣੀਆਂ, ਸੱਤ ਪਾ ਲਓ, ਵੀ ਇਹ ਨਾ ਘਟਾਓ।
ਹਾਂ, ਉਹ ਪਈ ਬਈ ਪੈਸੇ ਦੀ ਭੱਜ ਦੌੜ ਮੱਚੀ ਹੋਈ ਹੈ, ਠੇਕਾ ਸਿਰੇ ਲੱਗਿਆ ਪਿਆ ਜ਼ਮੀਨਾਂ ਦਾ, ਉਹਦਾ ਕਰਕੇ ਜੱਟ ਨੂੰ ਐ ਹੁੰਦਾ ਇੱਕ ਵੱਧ ਪਾ ਦਈਏ ਦਸ ਮਣ ਵੱਧ ਹੋ ਜੂ, ਹੋਊ ਤਾਂ ਭਰਾਵਾ।
ਹਾਂ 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 ਬਾਈ, ਲਾਲਚ ਬੁਰੀ ਬਲਾ ਗਈ।
ਜਿਹੜਾ ਕਣਕ ਦਾ ਝਾੜ ਦੇਣਾ, ਫਸਲ ਦਾ, ਝੋਨੇ ਦਾ, ਕੋਈ ਸੇ ਦੀ ਹੈ, ਉਹ ਲੀਲੀ ਛੱਤ ਵਾਲੇ ਨੇ ਦੇਣਾ, ਰੇਹਾਂ ਸਪਰੇਹਾਂ ਨਾਲ ਕੁਝ ਨਹੀਂ ਹੁੰਦਾ।
ਹੂੰ ਹਾਂ, ਉਹ ਵਾਹਿਗੁਰੂ ਨੇ ਦੇਣਾ, ਕੁਛ ਨਹੀਂ ਹੁੰਦਾ ਬਾਈ, ਇਹਦਾ ਆਪਣਾ ਵਹਿਮ ਹੈਗਾ।
ਠੀਕ ਹੈ ਜੀ। ਹਾਂ, ਵੀਡੀਓ ਚੰਗੀ ਲੱਗੀ ਸਾਡੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲਿਓ।
ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਬਾਈ।
ਧੰਨਵਾਦ।
ਧੰਨਵਾਦ ਬਾਈ ਜੀ। ਹੂੰ।